ਕਿਸ ਕਰਕੇ ਬੁਲਾਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਜਿਹੜਾ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਸਾਡੇ ਆਫਿਸ ਦੇ ਵਿੱਚ ਅੱਜ ਸਾਡੇ ਜਿਹੜੀ ਅੱਜ ਅਸੀਂ ਇੱਕ ਮੁਹਿੰਮ ਦੇ ਬਾਰੇ ਜਾਣਕਾਰੀ ਦੇਣੀ, ਉਹਦੀ ਕਵਰੇਜ ਕਰਨ ਲਈ ਆਏ ਹੋ। ਤੇ ਮੈਂ ਇੱਥੇ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਵੀ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੇਵਾ ਸੁਸਾਇਟੀ ਅਤੇ ਹਰ ਮੈਦਾਨ ਫਤਿਹ ਸੇਵਾ ਦਲ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸ਼ੁਰੂ ਕੀਤਾ ਜਾਣ ਵਾਲਾ ਹੈ, ਉਹ ਹੈ ਵੀ ਇਹਨਾਂ ਨੇ 30 ਤਰੀਕ ਨੂੰ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜੇ ਬੂਟੇ ਲਾਉਣ ਦੀ ਪਹਿਲਾਂ ਹੀ ਇਹ ਦੋਨੋਂ ਸੰਸਥਾਵਾਂ ਨੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਮੁਹਿੰਮ ਸ਼ੁਰੂ ਤਾਂ ਕੀਤੀ ਹੋਈ ਹੈ, ਉਹਦੇ ਤਹਿਤ ਹੁਣ ਤੱਕ ਇਹ ਹਜ਼ਾਰਾਂ ਹੀ ਬੂਟੇ ਜਿਹੜੇ ਇਹ ਲਗਾ ਚੁੱਕੇ ਨੇ। ਜਿਹੜੀ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਸਮੇਂ ਦੀ ਜਿਹੜੀ ਮੁੱਖ ਜਿਹੜੀ ਲੋੜ ਹੈ, ਅੱਜ ਬੂਟੇ ਜਿੰਨੇ ਵੱਧ ਤੋਂ ਵੱਧ ਲੱਗਣਗੇ ਤਾਂ ਹੀ ਸਾਡਾ ਜਿਹੜਾ ਵਾਤਾਵਰਨ ਹੈ ਉਹ ਸਾਫ਼ ਸੁਥਰਾ ਹੋਣਾ ਹੈ। ਤੇ ਉਹਨੂੰ ਦੇਖਦੇ ਹੋਏ ਇਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਇੱਕ 30 ਤਰੀਕ ਨੂੰ ਇੱਕ ਹੋਰ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਜਾਣ ਵਾਲੀ ਹੈ, ਜਿਹਦੇ ਵਿੱਚ ਇਹਨਾਂ ਨੇ 30 ਤਰੀਕ ਨੂੰ 200 ਬੂਟਾ 1 ਮਿੰਟ ਦੇ ਵਿੱਚ ਲਗਾ ਕੇ ਇਸ ਮੁਹਿੰਮ ਦਾ ਜਿਹੜਾ ਆਗਾਜ਼ ਕਰਨਾ ਹੈ। ਤੇ ਇਹਨਾਂ ਦੇ ਨਾਲ ਇਸ ਕੰਮ ਲਈ ਜਿਹੜੀਆਂ ਖੰਨੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸਮਾਜ ਸੇਵੀ ਸੰਸਥਾਵਾਂ ਨੇ, ਉਹ ਸਾਰੀਆਂ ਇਸ ਕੰਮ ਲਈ ਇਹਨਾਂ ਨਾਲ ਜੁੜੀਆਂ ਹੋਈਆਂ ਨੇ। ਇਹ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਨੂੰ ਇਕਜੁੱਟ ਹੋ ਕੇ ਖੰਨਾ ਨੂੰ ਜਿਹੜਾ ਗ੍ਰੀਨ ਸਿਟੀ ਬਣਾਉਣ ਦਾ ਜਿਹੜਾ ਇਹਨਾਂ ਨੇ ਤਹੱਈਆ ਚੁੱਕਿਆ ਹੈ, ਵੀ ਇਹ ਉਸ ਮੁਹਿੰਮ ਦੇ ਤਹਿਤ ਜਿਹੜੀ ਉਸ ਦਿਨ ਆਗਾਜ਼ ਹੋਣਾ ਹੈ, ਜਿਸ ਲਈ ਸਾਰਾ ਜਿਹੜਾ ਪ੍ਰਸ਼ਾਸਨ ਵੀ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਸਿਵਲ ਪ੍ਰਸ਼ਾਸਨ ਹੈ, ਉਹ ਉਹਨਾਂ ਦਾ ਵੀ ਸਾਰਾ ਇਸ ਕੰਮ ਦੇ ਵਿੱਚ ਪੂਰਨ ਸਾਰੀਆਂ ਸੰਸਥਾਵਾਂ ਨੂੰ ਸਹਿਯੋਗ ਹੈ। ਤੇ ਮੈਂ ਇੱਕ ਬੇਨਤੀ ਇਹ ਵੀ ਜ਼ਰੂਰ ਕਰੂੰਗਾ ਵੀ ਜਿਹੜੀਆਂ ਦੋਨੋਂ ਸੰਸਥਾਵਾਂ ਨੇ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਹੈ, ਜਿਹਦੇ ਪ੍ਰਧਾਨ ਆਪਣੇ ਹਰ ਮੈਦਾਨ ਫਤਿਹ ਜਿਹੜੀ ਸੇਵਾ ਦਲ ਹੈ ਉਹਦੇ ਪ੍ਰਧਾਨ ਕਸ਼ਮੀਰ ਸਿੰਘ ਜੀ ਨੇ, ਖਾਲਸਾ ਜੀ ਜਿਹੜੇ ਬੈਠੇ ਨਾਲ, ਤੇ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੰਸਥਾ ਦੇ ਪ੍ਰਧਾਨ ਗੁਰਜੰਟ ਜੀ ਨੇ, ਵੀ ਇਹਨਾਂ ਦਾ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਇਸ ਮੁਹਿੰਮ ਲਈ ਜਿੰਨਾ ਵੀ ਸਹਿਯੋਗ ਕੋਈ ਵੀ ਸ਼ਹਿਰ ਵਾਸੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵੇ, ਕਿਉਂਕਿ ਅੱਜ ਖੰਨੇ ਨੂੰ ਗ੍ਰੀਨ ਸਿਟੀ ਬਣਾਉਣ ਦੀ ਜਿਹੜੀ ਇਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਇਹ ਸਫਲ ਹੋਣੀ ਚਾਹੀਦੀ ਹੈ। ਤੇ ਇਹ ਸਫਲ ਕਰਨ ਦੇ ਵਿੱਚ ਸਾਰੀਆਂ ਸੰਸਥਾਵਾਂ ਦਾ ਜਿਹੜਾ ਯੋਗਦਾਨ ਹੈ, ਉਹਦੇ ਲਈ ਮੈਂ ਸਾਰੀਆਂ ਸੰਸਥਾਵਾਂ ਦਾ ਵੀ ਧੰਨਵਾਦ ਕਰਦਾ। ਤੇ ਬਾਕੀ ਤੁਹਾਨੂੰ ਪ੍ਰਧਾਨ ਜੀ ਵੀ ਇਹਦੇ ਬਾਰੇ ਦੱਸਣਗੇ।
ਸਰ ਕਮਲ ਜੀ, ਕਮਲ ਜੀ, ਇਹ ਜਿਹੜੇ ਬੂਟੇ ਲੱਗਣੇ ਨੇ ਖੰਨਾ ਏਰੀਆ 'ਚ ਲੱਗਣਗੇ, ਕਿਹੜਾ ਲੋਕੇਸ਼ਨ ਹੈ, ਕਿੱਥੇ ਲਗਾਏ ਜਾਣਗੇ ਜੀ ਇਹ?
ਇਹ ਇਹਨਾਂ ਨੇ ਜਿਹੜਾ ਇਹ ਮੁਹਿੰਮ ਚਲਾਣੀ ਹੈ, ਅਪਰੋਕਸੀਮੇਟ 20 ਤੋਂ 25,000 ਜਿਹੜਾ ਬੂਟਾ ਇਹ ਲਾਉਣ ਦੀ ਜਿਹੜੀ ਇਹ ਜਿਹੜਾ ਹੁਣ ਇੱਕ ਵਾਰ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾਣ ਵਾਲਾ ਹੈ, ਇਹਦੇ ਵਿੱਚ ਖੰਨਾ ਤੇ ਨਾਲ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹਨਾਂ ਨੇ ਕੁਝ ਪਿੰਡ ਵੀ ਚੂਜ਼ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਬੂਟੇ ਲਾਏ ਜਾਣਗੇ।
ਟਾਈਮ ਕਿੰਨੇ ਵਜੇ ਦਾ ਜੀ ਲਗਾਉਣ ਦਾ ਬੂਟੇ?
ਇਹ ਅਪਰੋਕਸੀਮੇਟ, ਇਹ ਜ਼ਿਆਦਾ ਤੁਹਾਨੂੰ ਹੁਣ ਪ੍ਰਧਾਨ ਜੀ ਇਹਦੇ ਬਾਰੇ ਵੀ ਦੱਸਣਗੇ ਹੁਣ ਕੁਝ ਇੱਧਰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ 11 ਵਜੇ ਦਾ ਅਸੀਂ ਸਣੀ ਟਾਈਮ ਰੱਖਿਆ ਆ, 11 11:30 ਦੇ ਵਿਚਕਾਰ ਜੀ ਇਹ ਬੂਟਾ ਲੱਗਣ ਜਾ ਰਿਹਾ ਆ, 1 ਮਿੰਟ ਵਿੱਚ 200। ਤੇ ਸਾਡੇ ਵਲੰਟੀਅਰਸ ਨੇ ਸਭ ਤੋਂ ਪਹਿਲਾਂ ਉੱਥੇ ਟੋਏ ਪੱਟ ਲੈਣੇ ਨੇ ਤੇ 200 ਬੰਦਾ ਆਪਾਂ ਉਹਨਾਂ ਟੋਇਆਂ ਤੇ ਖੜਾ ਦੇਣਾ ਆ ਤੇ ਇੱਕ ਵਿਸਲ ਦੇ ਨਾਲ ਆਪਾਂ ਨੇ ਉਹ ਸਟਾਰਟ ਕਰ ਦੇਣੀ ਆ ਮੁਹਿੰਮ। ਤੇ 1 ਮਿੰਟ ਦੇ ਵਿੱਚ ਜਾਣੀ ਕਿ ਇੱਕ ਬੰਦਾ ਵੀ ਦੋ ਦੋ ਬੂਟੇ ਲਾ ਦਿੰਦਾ ਆ 1 ਮਿੰਟ 'ਚ, ਬੜੇ ਆਰਾਮ ਨਾਲ ਈਜ਼ੀ ਲੱਗ ਜਾਂਦੇ ਨੇ ਜੇ ਟੋਆ ਪੱਟਿਆ ਹੋਵੇ। ਤੇ 200 ਬੰਦਾ ਆਪਾਂ ਉੱਥੇ ਪਲਾਂਟ ਕਰਕੇ ਉਹ ਜਿਹੜਾ ਬੂਟਾ ਹੈ ਜੀ, ਉਹ 1 ਮਿੰਟ ਵਿੱਚ 200 ਲਗਾ ਕੇ ਆਪਾਂ ਨੇ ਆਪਣੇ ਸ਼ਹਿਰ ਨੂੰ ਗ੍ਰੀਨ ਬਣਾਉਣ ਦੇ ਲਈ ਇੱਕ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਤੇ ਉਹਦਾ ਆਗਾਜ਼ ਹੋ ਜਾਏਗਾ ਤੇ ਨਿਰੰਤਰ ਅੱਗੇ ਬੂਟਿਆਂ ਦਾ ਕੰਮ ਫਿਰ ਚੱਲਦਾ ਰਹੇ।
ਸਰ, ਜਿਹੜੇ ਬੂਟੇ ਲਾ ਰਹੇ ਹੋ ਤੁਸੀਂ, ਇਹ ਕਿਹੜੀ ਵੈਰਾਈਟੀ ਦੇ ਨੇ ਜੀ? ਕਿਸ
ਇਹ ਸਾਰੇ ਟਕਸਾਲੀ ਨੇ ਜੀ, ਪੁਰਾਤਨ ਨੇ ਜਿਹੜੇ ਸਾਡੇ ਜਿੰਨੇ ਵੀ ਨੇ ਜੀ, ਟਾਹਲੀ, ਬਰੋਟਾ ਜਾਂ ਹੋਰ ਫਰੂਟਾਂ ਵਾਲੇ ਵੀ ਨੇ, ਅੰਬ, ਜਾਮਣਾ ਤੇ ਵਿੱਚ ਸਜਾਵਟੀ ਵੀ ਨੇ, ਕਿਉਂਕਿ ਉੱਥੇ ਹਰ ਪ੍ਰਕਾਰ ਦੇ ਆਪਾਂ ਨੂੰ ਬੂਟੇ ਚਾਹੀਦੇ ਨੇ, ਕਿਉਂਕਿ ਗਰਾਊਂਡ ਦੇ ਆਲੇ ਦੁਆਲੇ ਕਾਫੀ ਜ਼ਿਆਦਾ ਸਪੇਸ ਖਾਲੀ ਪਈ ਹੈ।
ਸਰ, ਲੋਕੇਸ਼ਨ ਕਿੱਥੇ ਜੀ?
ਇਹ ਲੋਕੇਸ਼ਨ ਹੈਗੀ ਆ ਜੀ ਜਿਹੜਾ ਪੱਟੀਆਂ ਆਪਣਾ ਹੈਗਾ ਆ, ਪੱਟੀਆਂ ਦੇ ਨਾਲ ਅਟਵਾਲ ਪੈਲੇਸ ਆ, ਉਹਦੇ ਨਾਲ ਨਾ ਇੱਕ ਸਰਕਾਰੀ ਗਰਾਊਂਡ ਹੈ, ਉਹ ਬਹੁਤ ਵਧੀਆ ਗਰਾਊਂਡ ਹੈ। ਤੇ ਸਗੋਂ ਜੇ ਉਹ ਗਰਾਊਂਡ ਵਧੀਆ ਤਿਆਰ ਵੀ ਹੋ ਜਾਂਦਾ ਤੇ ਹੋਰ ਉੱਥੇ ਬੱਚਿਆਂ ਨੂੰ ਖੇਲਣ ਦਾ ਵੀ ਬਹੁਤ ਵਧੀਆ ਉੱਥੇ ਹੋ ਜਾਏਗਾ।
ਸਰਕਾਰ ਵੱਲੋਂ ਕੋਈ ਫੰਡ ਮਿਲ ਰਿਹਾ ਜੀ, ਮਦਦ ਮਿਲ ਰਹੀ ਹੈ ਤੁਹਾਨੂੰ ਇਸ ਚੀਜ਼ ਬਾਰੇ?
ਹਜੇ ਤੱਕ ਤਾਂ ਜੀ ਇਦਾਂ ਦਾ ਕੁਝ ਨਹੀਂ ਹੈਗਾ, ਪਰ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਅਗਰ ਉਸੇ ਚੀਜ਼ ਨੂੰ ਡਿਵੈਲਪਮੈਂਟ ਕਰ ਦੇਵੇ ਤਾਂ ਸਾਡੇ ਬੱਚੇ ਜਿਹੜੇ ਉੱਥੇ ਵਧੀਆ ਤਰੀਕੇ ਨਾਲ ਖੇਡ ਸਕਣ। ਤੇ ਜਿਵੇਂ ਸਾਨੂੰ ਸਿਰਫ ਇਹ ਹੈ ਵੀ ਸਰਕਾਰ ਵੱਲੋਂ ਇੱਕ ਇਹ ਹੈ ਵੀ ਪਲਾਂਟ ਜ਼ਰੂਰ ਮਿਲ ਰਹੇ ਨੇ
ਖੰਨਾ ਕਮੇਟੀ ਤੋਂ ਕੋਈ ਪਾਣੀ ਦੀ ਹੈਲਪ, ਪਾਣੀ ਪਾਉਣ ਦੀ ਜਾਂ ਕਿਸ ਤਰ੍ਹਾਂ?
ਜੀ। ਅਸੀਂ ਸਾਰਿਆਂ ਨੂੰ ਰਿਕੁਐਸਟ ਲੈਟਰ ਦਿੱਤੀਆਂ ਨੇ ਤੇ ਉਹ ਸਾਡੀ ਸਹਿਯੋਗ ਜ਼ਰੂਰ ਕਰਨਗੇ, ਸਾਨੂੰ ਉਮੀਦ ਵੀ ਹੈ ਉਹਨਾਂ ਤੋਂ।
ਇਹਨਾਂ ਦੀ ਸਾਂਭ ਸੰਭਾਲ ਦਾ ਕਿਵੇਂ ਕਰੋਗੇ ਜੇ 200 ਇੰਨੇ ਬੂਟੇ ਲਾ ਰਹੇ ਤੁਸੀਂ?
ਸਾਂਭ ਸੰਭਾਲ ਅਸੀਂ ਉੱਥੇ ਸਾਡੇ ਦੋ ਟੀਮਾਂ ਬਣ ਗਈਆਂ ਜੀ।
ਕਿਵੇਂ ਕਿਵੇਂ ਡੇਲੀ ਪਹਿਲਾਂ ਵੀ ਜਿਹੜਾ ਐਂ ਪਾਣੀ ਪੈਂਦਾ ਤੇ ਲਗਾਤਾਰ ਕੋਈ?
ਹਾਂ ਹਾਂਜੀ, ਸਾਡਾ ਜਿੱਥੇ ਵੀ ਅਸੀਂ ਲਗਾ ਰਹੇ ਹਾਂ ਉੱਥੇ ਅਸੀਂ ਪਹਿਲਾਂ ਟੀਮ ਬਣਾਉਂਦੇ ਹਾਂ ਜੀ ਤੇ ਉਹ ਸਾਰੇ ਪਾਣੀ ਟੇਕ ਕੇਅਰ ਕਰਦੇ ਆ ਤੇ ਵੀਕਲੀ ਵੀਕਲੀ ਅਸੀਂ ਖੁਦ ਆਪ ਚੈੱਕ ਕਰਕੇ ਉਹ ਸਾਰਾ ਕੁਝ ਦੇਖਦੇ ਹਾਂ ਜੀ।
Thank you sir, thank you ਜੀ।
Thank you sir.
ਚਾਹੋਗੇ?
ਦੇਖੋ, ਪਹਿਲਾਂ ਤਾਂ ਆਏ ਹੋਏ ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਜੀ, ਜਿਹੜੇ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਨੇ ਖੰਨੇ ਨੂੰ ਗ੍ਰੀਨ ਸਿਟੀ ਬਣਾਉਣ ਵਾਸਤੇ। ਪਿਛਲੇ ਲੰਮੇ ਸਮੇਂ ਤੋਂ ਅਸੀਂ ਸਮਾਜ ਦੇ ਭਲਾਈ ਦੇ ਹੋਰ ਵੀ ਬਹੁਤ ਕੰਮ ਕਰ ਰਹੇ ਹਾਂ ਸਾਰੀਆਂ ਸੰਸਥਾਵਾਂ ਨਾਲ ਮਿਲ ਕੇ। ਇਸ ਵਾਰ ਅਸੀਂ ਬੂਟੇ ਲਗਾਉਣ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਖੰਨੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਬੇਨਤੀ ਆ ਵੀ 30 ਤਰੀਕ ਨੂੰ 11 ਵਜੇ ਉੱਥੇ ਪਹੁੰਚ ਕੇ ਆਪਣੇ ਹੱਥਾਂ ਨਾਲ ਇੱਕ ਇੱਕ ਬੂਟਾ ਜ਼ਰੂਰ ਲਾਉਣ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਪ੍ਰਸ਼ਾਸਨ ਦਾ, ਜੋ ਸਾਡਾ ਬਹੁਤ ਸਹਿਯੋਗ ਕਰ ਰਿਹਾ ਹੈਗਾ, ਤੇ ਮੰਤਰੀ ਸਾਹਿਬ ਦਾ, ਤੇ ਹੋਰ ਵੀ ਜਿੰਨੇ ਧਾਰਮਿਕ ਸੰਸਥਾਵਾਂ ਨੇ ਤੇ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਉੱਥੇ ਸੱਦਾ ਦਿੱਤਾ ਹੈਗਾ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ 1 ਮਿੰਟ ਦੇ ਵਿੱਚ 200 ਬੂਟਾ ਲਗਾਇਆ ਜਾਊਗਾ।
ਆਉਣ ਵਾਲੇ ਟਾਈਮ 'ਚ ਕੰਮ ਚੱਲਦਾ ਰਹੂਗਾ ਜੀ ਫਿਊਚਰ 'ਚ?
ਹਾਂਜੀ, ਦੇਖੋ, ਇਹ ਕੰਮ ਵੈਸੇ ਪਿਛਲੇ 2-3 ਸਾਲ ਤੋਂ ਚੱਲ ਰਿਹਾ, ਕਿਉਂਕਿ ਖੰਨੇ ਸ਼ਹਿਰ ਦੀਆਂ ਅਲੱਗ-ਅਲੱਗ ਸੰਸਥਾਵਾਂ ਜਿਵੇਂ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਤੇ ਹੋਰ ਧਾਰਮਿਕ ਸੰਸਥਾਵਾਂ ਇਹ ਬੂਟੇ ਲਗਾਉਣ ਦਾ ਕੰਮ ਕਰਦੀਆਂ ਨੇ। ਅਸੀਂ ਵੀ ਲਾਉਂਦੇ ਰਹਿੰਦੇ ਹਾਂ ਪ੍ਰੋਗਰਾਮਾਂ ਦੇ ਮੁਤਾਬਕ, ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਇਹ ਅਲੱਗ-ਅਲੱਗ ਬੂਟੇ ਲਗਾ ਰਹੇ ਨੇ, ਕਿਤੇ 10 ਲਾ ਤੇ 20 ਲਾ ਤੇ, ਅਸੀਂ ਕਹਿੰਦੇ ਹਾਂ ਵੀ ਸਾਨੂੰ ਗੌਰਮੈਂਟ ਵੱਲੋਂ ਕੋਈ ਇਹੋ ਜਿਹੀਆਂ ਲੈਂਡਾਂ ਦਿੱਤੀਆਂ ਜਾਣ ਜੋ ਖਾਲੀ ਪਈਆਂ ਨੇ, ਬੇਜਾਨ ਪਈਆਂ ਨੇ, ਤੇ ਉਹਨਾਂ ਦੇ ਵਿੱਚ ਮਿੰਨੀ ਜੰਗਲ ਲਾਏ ਜਾਣ ਤੇ ਬੂਟੇ ਲਗਾਏ ਜਾਣ।
ਠੀਕ ਹੈ ਜੀ, ਇਸ ਕਰਕੇ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜੀ ਇੱਥੇ ਆਉਣ ਦਾ, ਤੇ ਮੈਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜੀ।
ਇਹ ਬੂਟੇ ਸਰਕਾਰ ਵੱਲੋਂ ਮਿਲ ਰਹੇ ਨੇ ਤੇ ਸੰਸਥਾਵਾਂ ਵੱਲੋਂ ਫ੍ਰੀ, ਕਿਵੇਂ, ਕੀ ਹਿਸਾਬ ਹੈ ਤੁਹਾਡਾ?
ਦੇਖੋ, ਜਿਹੜੇ ਇਹ ਬੂਟੇ ਨੇ ਜੀ, ਇਹ ਸਰਕਾਰ ਵੱਲੋਂ ਮਿਲ ਰਹੇ ਨੇ।
ਹਾਂਜੀ।
ਸਰਕਾਰ ਨੇ ਅਲੱਗ-ਅਲੱਗ ਪ੍ਰਸ਼ਾਸਨਾਂ ਨੂੰ ਇਹਦਾ ਇੱਕ ਟਾਸਕ ਦਿੱਤਾ ਹੋਇਆ ਵੀ ਆਹ ਡਿਪਾਰਟਮੈਂਟ ਨੇ ਇੰਨੇ ਬੂਟੇ ਲਗਾਉਣੇ ਆ, ਤੇ ਅਸੀਂ ਉਹਨਾਂ ਨੂੰ ਨਾਲ ਸਹਿਯੋਗ ਕਰਦੇ ਆ, ਉਹ ਸਾਨੂੰ ਬੂਟੇ ਦਿੰਦੇ ਆ, ਤੇ ਜਿੰਨਾ ਵੀ ਮੈਨ ਪਾਵਰ ਦੀ ਲੋੜ ਹੈ, ਜਿਵੇਂ ਕਿ ਮਸ਼ੀਨ ਨਾਲ ਡਰਿਲ ਕਰਨੀ, ਟੋਏ ਕੱਢਣੇ, ਬੂਟੇ ਉੱਥੇ ਲੈ ਕੇ, ਉਹ ਸਾਰਾ ਕੰਮ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਦੇ ਨੁਮਾਇੰਦੇ ਕਰ ਰਹੇ ਨੇ।
Thank you sir, thank you. ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਮੇਰੇ ਤੋਂ ਪਹਿਲਾਂ ਜਿਹੜਾ ਬੋਲ, ਕੱਲ੍ਹ ਨੂੰ ਸਾਡਾ ਇੱਕ ਜਿਹੜਾ ਹਰਾ ਭਰਾ ਸ਼ਹਿਰ ਬਣਾਉਣ ਵਾਸਤੇ ਗ੍ਰੀਨ ਸਿਟੀ ਕਲੀਨ ਸਿਟੀ ਖੰਨਾ, ਰੁੱਖ ਲਾਓ ਵਾਤਾਵਰਨ ਬਚਾਓ, ਪੇੜ ਲਾਓ ਪੇੜ ਪਾਓ ਸੁੱਖ ਲਾਓ ਰੁੱਖ, ਠੀਕ ਹੈ ਜੀ। ਉਸੇ ਮੁਹਿੰਮ ਤਹਿਤ ਕੱਲ੍ਹ ਨੂੰ ਜਿਹੜੇ ਜੋ ਸੰਸਥਾਵਾਂ ਦੇ ਅਸੀਂ ਬੈਨਰ ਥੱਲੇ ਹਰ ਮੈਦਾਨ ਫਤਿਹ ਤੇ ਹੈਂਡੀਕੈਪ ਸੰਸਥਾ PUNJAB ਦੇ ਸਾਡੇ ਗੁਰਜੰਟ ਸਿੰਘ ਜੀ, ਇੱਧਰ ਕਸ਼ਮੀਰਾ ਸਿੰਘ ਜੀ, ਤੁਹਾਨੂੰ ਪਹਿਲਾਂ ਸਾਰੀ ਗੱਲਬਾਤ ਵਿਸਤਾਰ ਵੀ ਦੱਸਤੀ। ਤਾਂ ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਕੰਮ ਚੱਲ ਰਿਹਾ ਹੈ, ਅਸੀਂ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਾਂਗੇ। ਇਹ ਜਿਹੜੀ ਕੱਲ੍ਹ ਨੂੰ ਜਿਹੜੀ ਜਗ੍ਹਾ ਹੈਗੀ ਸਾਡੀ, ਇਹ ਪਲੇ ਗਰਾਊਂਡ ਹੈ, ਸ਼ਾਇਦ ਇਸ ਨੂੰ ਦੱਸਣਾ ਵੀ ਮੈਂ ਠੀਕ ਸਮਝੂੰਗਾ। ਇਸ ਪਲੇ ਗਰਾਊਂਡ ਬਾਰੇ ਘੱਟ ਲੋਕਾਂ ਨੂੰ ਪਤਾ। ਇਹ ਜਿਹੜਾ ਖੇਡ ਮੈਦਾਨ ਹੈ, ਇਹ ਅਟਵਾਲ ਜਿਹੜਾ ਪੈਲਸ ਹੈ ਭੱਟੀਆਂ, ਉਹਦੇ ਬਿਲਕੁਲ ਨਾਲ ਹੈ, ਬਹੁਤ ਵਧੀਆ ਗਰਾਊਂਡ ਹੈ। ਉੱਥੇ ਪ੍ਰੋਗਰਾਮ ਤਕਰੀਬਨ ਹੁੰਦੇ ਰਹੇ, ਪਰ ਸੈਰ ਦੀ ਜਿਹੜੀ ਇਹਦੇ ਚੋਂ ਨੌਲੇਜ ਘੱਟ ਹੈ। ਤਾਂ ਇਹ ਜਿਹੜਾ ਜੇ ਸਾਰੇ ਲੋਕ ਉੱਥੇ ਪਹੁੰਚਣ, ਬੂਟਾ 200 ਤੋਂ ਲੱਗਣਾ ਹੀ ਲੱਗਣਾ। ਇਸ ਤੋਂ ਬਾਅਦ ਵੀ ਅਸੀਂ ਇਹ ਕੋਸ਼ਿਸ਼ ਕਰੀਏ ਵੀ ਮੈਂ ਤਾਂ ਇਹ ਵੀ ਵਾਰ-ਵਾਰ ਕਹਿੰਦਾ, ਜਿਹੜੀ ਦੁਕਾਨਦਾਰ ਨੇ ਜਿਹੜਾ ਏਸੀ ਖਰੀਦਦਾ 40,000 ਦਾ, 50,000 ਦਾ, ਮੈਂ ਤਾਂ ਦੁਕਾਨਦਾਰਾਂ ਨੂੰ ਵੀ ਅਪੀਲ ਕਰੂੰਗਾ, ਜਿਹੜੇ ਏਸੀ ਖਰੀਦਦਾ ਉਹਨੂੰ ਇੱਕ ਬੂਟਾ ਲਾ ਕੇ ਦਿਓ ਬਈ, ਜਿਹੜਾ ਤੇਰਾ ਏਸੀ ਦਾ ਪਾਣੀ ਗਿਰਦਾ ਉਹ ਬੂਟੇ 'ਚ ਪਾ। ਜੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਇੱਕ ਜਗ੍ਹਾ ਬਣਦੀ ਹੈ, ਲਾਜ਼ਮੀ ਬੂਟਾ ਲਾਉਣਾ ਚਾਹੀਦਾ ਹੈ, ਸਾਨੂੰ ਆਕਸੀਜਨ ਮਿਲੂਗੀ। ਆਉਣ ਵਾਲਾ ਸਮਾਂ ਬਹੁਤ ਨੁਕਸਾਨਦਾਇਕ ਹੈ ਵਾਤਾਵਰਨ ਵੱਲੋਂ, ਜਿਹੜਾ ਅਸੀਂ ਲੋਕ ਧਿਆਨ ਨਹੀਂ ਕਰੇ ਇਸ ਪਾਸੇ। ਤਾਂ ਮੈਂ ਸਾਰੇ ਸੰਸਥਾਵਾਂ ਨੂੰ, ਅਸੀਂ ਸਾਡੀ ਸੰਸਥਾਵਾਂ ਵਿੱਚ ਸਾਰੇ ਖੰਨੇ ਦੇ, ਠੀਕ ਹੈ, ਇਸ ਬੈਨਰ ਥੱਲੇ ਅਸੀਂ ਕਰ ਰਹੇ ਹਾਂ। ਸਾਨੂੰ ਨਗਰ ਕੌਂਸਲ ਦਾ ਵੀ ਸਾਥ ਹੈ, ਈਓ ਸਾਹਿਬ ਦਾ ਸਾਥ ਹੈ, ਪਾਣੀ ਦਾ ਪ੍ਰਬੰਧ ਉਹ ਕਰਨਗੇ, ਅਸੀਂ ਅੱਗੇ ਵਾਸਤੇ ਬੂਟੇ 'ਚ ਪਾਣੀ ਪਾਉਂਦੇ ਰਹਾਂਗੇ। ਤਾਂ ਮੈਂ ਫੇਰ ਅਪੀਲ ਕਰਦਾ, ਕੱਲ੍ਹ ਨੂੰ 11 ਵਜੇ 30 ਤਰੀਕ ਨੂੰ
30 ਤਰੀਕ ਨੂੰ,
ਤੁਸੀਂ ਕੱਲ੍ਹ ਦਾ ਕਹੀ ਹੈ ਨਾ,
ਉੱਥੇ,
30 ਤਰੀਕ।
ਉਹ 30।
ਹਾਂ, 30 ਤਰੀਕ ਨੂੰ ਉੱਥੇ 11 ਵਜੇ ਪਹੁੰਚ ਕੇ ਉੱਥੇ ਭੱਟੀਆਂ ਜਿਹੜਾ ਪਲੇ ਗਰਾਊਂਡ ਆ ਉੱਥੇ ਪਹੁੰਚ ਕੇ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
Thank you, thank you.